ਕਨੇਡਾ ਦੇ ਐਮ ਐਲ ਏ ਅਮਰਜੋਤ ਸਿੰਘ ਸੰਧੂ ਦਾ ਪਿੰਡ ਸ਼ਾਹਬਾਦ ਵਿੱਚ ਗਰਮਜੋਸ਼ੀ ਨਾਲ ਸਵਾਗਤ। ਹਰਵਿੰਦਰਪਾਲ ਸਿੰਘ ਸ਼ਾਹਬਾਦ ਵੱਲੋਂ ਐਮ ਐਲ ਏ ਅਮਰਜੋਤ ਸਿੰਘ ਨੂੰ ਕੀਤਾ ਸਨਮਾਨਿਤ। ਪਿੰਡ ਸ਼ਾਹਬਾਦ ਵਿੱਚ ਅੱਜ ਕੈਨੇਡਾ ਤੋਂ ਆਏ ਐਮ ਐਲ ਏ ਅਮਰਜੋਤ ਸਿੰਘ ਸੰਧੂ ਦੇ ਦੌਰੇ ਦੌਰਾਨ ਸਥਾਨਕ ਲੋਕਾਂ ਵੱਲੋਂ ਉਹਨਾਂ ਦਾ ਭਰਪੂਰ ਸਵਾਗਤ ਕੀਤਾ ਗਿਆ। ਇਸ ਮੌਕੇ ਹਰਵਿੰਦਰਪਾਲ ਸਿੰਘ ਸ਼ਾਹਬਾਦ ਵੱਲੋਂ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਅਤੇ ਇਲਾਕੇ ਦੇ ਵਿਕਾਸ ਸੰਬੰਧੀ ਮਸਲਿਆਂ ਤੇ ਵਿਚਾਰ ਵਟਾਂਦਰਾ ਕੀਤਾ। ਦੌਰੇ ਦੌਰਾਨ ਐਮ ਐਲ ਏ ਅਮਰਜੋਤ ਸਿੰਘ ਸੰਧੂ ਨੇ ਕਿਹਾ ਕਿ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀ ਆਪਣੇ ਪਿੰਡਾਂ ਨਾਲ ਗਹਿਰਾ ਨਾਤਾ ਰੱਖਦੇ ਹਨ ਅਤੇ ਸਮਾਜਿਕ ਤੇ ਸਿੱਖਿਆ ਸੰਬੰਧੀ ਪ੍ਰੋਜੈਕਟਾਂ ਲਈ ਹਮੇਸ਼ਾ ਸਹਿਯੋਗ ਦੇਣ ਲਈ ਤਿਆਰ ਹਨ। ਇਸ ਮੌਕੇ ਸੀਨੀਅਰ ਕਾਂਗਰਸੀ ਨੇਤਾ ਹਰਵਿੰਦਰਪਾਲ ਸਿੰਘ ਸ਼ਾਹਬਾਦ ਨੇ ਐਮ ਐਲ ਏ ਅਮਰਜੋਤ ਸਿੰਘ ਨਾਲ ਵਿਚਾਰ ਚਰਚਾਵਾਂ ਕੀਤੀਆਂ ਅਤੇ ਕੈਨੇਡਾ 'ਚ ਰਹਿ ਰਹੇ ਬੱਚਿਆਂ ਲਈ ਰੋਜ਼ਗਾਰ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਪੰਜਾਬ ਤੇ ਪੰਜਾਬ ਦਾ ਇਹ ਮਾਝਾ ਖੇਤਰ, ਮਾਝੇ ਖੇਤਰ ਦੇ ਜੰਮਪਲ, ਛੋਟੀ ਉਮਰ ਦੇ ਵਿੱਚ ਕੈਨੇਡਾ ਦੇ ਵਿੱਚ ਜਾ ਕੇ ਇਹਨਾਂ ਨੇ ਸਿਆਸਤ ਵਿੱਚ ਪੈਰ ਧਰਿਆ ਤੇ ਦੋ ਵਾਰੀ ਐਮਐਲਏ ਬਣੇ ਜੋਤ ਸਿੰਘ ਸੰਧੂ ਅੱਜ ਸਾਡੇ ਦਰਮਿਆਨ ਨੇ। ਸੰਧੂ ਸਾਹਿਬ, ਅਹ ਤਿੰਨ ਵਾਰ ਤੇ ਤੁਹਾਡਾ ਬਹੁਤ ਬਹੁਤ ਪਹਿਲਾਂ ਤੇ ਇੱਥੇ ਆਉਣ ਦੇ ਉੱਤੇ ਸਵਾਗਤ।
Thank you ਜੀ, thank you, ਬਹੁਤ ਮਿਹਰਬਾਨੀ ਤੁਹਾਡੀ।
ਅਹ ਸੰਧੂ ਸਾਹਿਬ, ਥੋੜਾ ਜਿਹਾ ਦੱਸੋ ਕਿ ਤੁਹਾਡਾ ਇੱਕ ਇੰਨੀ ਛੋਟੀ ਦੇ ਵਿੱਚ ਉਮਰ ਦੇ ਵਿੱਚ ਇੱਥੋਂ ਜਾ ਕੇ, ਕਿਉਂਕਿ ਬਹੁਤ ਸਾਰੇ ਨੌਜਵਾਨ ਅਜਿਹੇ ਹੁੰਦੇ ਆ ਜਿਹੜੇ ਇੱਥੋਂ ਜਾ ਕੇ ਮਸਾਂ ਆਪਣੇ ਆਪ ਨੂੰ ਸੈੱਟ ਹੀ ਕਰਦੇ ਆ, ਤੁਸੀਂ ਸਿਆਸਤ ਵਿੱਚ ਜਾ ਕੇ ਪੈਰ ਪਾਇਆ ਔਰ ਸਫਲਤਾ ਹਾਸਲ ਕੀਤੀ, ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਤੁਸੀਂ ਕਿਹਨੂੰ ਸਮਝਦੇ ਜੀ?
ਅਹ ਦੇਖੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਹਿਲਾਂ ਤੇ ਸਾਰੇ ਪਿੰਡ ਨਿਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਹੀ ਅਹ ਮਾਣ ਸਨਮਾਨ ਦਿੱਤਾ। ਅਹ ਬਹੁਤ ਵਧੀਆ ਲੱਗਦਾ ਜਦੋਂ ਆਪਣੇ ਪੰਜਾਬ ਦੀ ਧਰਤੀ ਤੇ ਵਾਪਸ ਆਉਂਦੇ ਆ। ਅਹ ਤੇ ਦੇਖੋ, ਜਿੱਦਾਂ ਤੁਹਾਡਾ ਕੁਐਸਚਨ ਆ ਜੀ, ਹਮੇਸ਼ਾ ਮੈਂ ਪਹਿਲਾਂ ਤੇ ਸਭ ਤੋਂ ਪਹਿਲਾਂ ਆਪਣੇ ਅਹ ਪ੍ਰਮਾਤਮਾ ਦਾ ਧੰਨਵਾਦ ਕਰਦਾ ਅਹ ਕਿ ਜਿਹਨੇ ਮੇਰੇ ਵਰਗੇ ਇਨਸਾਨ ਨੂੰ ਇੱਕ ਜਿਹੜਾ ਮੈਂ ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਤੇ ਕੈਨੇਡਾ ਦੇ ਵਿੱਚ ਗਿਆ ਸੀ ਅਤੇ ਪਹਿਲਾ ਇੰਟਰਨੈਸ਼ਨਲ ਸਟੂਡੈਂਟ ਜਿਹੜਾ ਮੈਂ ਕੈਨੇਡੀਅਨ ਹਿਸਟਰੀ ਦੇ ਵਿੱਚ ਅਹ ਜਿਹੜਾ ਜੀ ਉੱਥੇ ਅਹ ਕਦੇ ਵੀ ਕੋਈ ਇਲੈਕਟ ਹੋਇਆ, ਉਹਦੇ ਵਿੱਚੋਂ ਉਹ ਮੈਨੂੰ ਮਾਣ ਮਿਲਿਆ। ਸੋ ਹਮੇਸ਼ਾ ਧੰਨਵਾਦ ਕਰਦੇ ਹਾਂ ਪ੍ਰਮਾਤਮਾ ਦਾ, ਆਪਣੇ ਮਾਪਿਓ ਦਾ ਧੰਨਵਾਦ ਕਰਦੇ ਹਾਂ, ਆਪਣੀ ਫੈਮਿਲੀ ਦਾ ਧੰਨਵਾਦ ਕਰਦੇ ਹਾਂ ਅਹ ਕਿ ਜਿਨ੍ਹਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਅਹ ਜਦੋਂ ਵੀ ਮੈਂ ਕੋਈ ਚੀਜ਼, ਕਿਉਂਕਿ ਪੋਲਿਟਿਕਸ ਮੇਰਾ ਪੈਸ਼ਨ ਸੀ, ਫੈਮਿਲੀ ਵੀ ਇੱਥੇ ਪੋਲਿਟਿਕਸ ਦੇ ਵਿੱਚ ਇਨਵੋਲਵ ਸੀ ਪਿੱਛੇ, ਅਹ ਤੇ ਹਮੇਸ਼ਾ ਕੋਸ਼ਿਸ਼ ਸੀ ਕਿ ਕਿਸੇ ਨਾ ਕਿਸੇ ਤਰੀਕੇ ਲੋਕਾਂ ਨੂੰ ਸਰਵ ਕੀਤਾ ਜਾਵੇ। ਅਹ ਤੇ ਕੈਨੇਡਾ ਵਰਗਾ ਮੁਲਕ ਜਿਹਨੂੰ ਆਪਾਂ ਕਹਿੰਦੇ ਲੈਂਡ ਆਫ ਓਪਰਚੁਨਿਟੀਜ਼ ਕਹਿੰਦੇ ਆ, ਅਹ ਜਿੱਥੇ ਕੋਈ ਵੀ ਜਾਂਦਾ, ਜੇ ਕੋਈ ਮਿਹਨਤ ਕਰਦਾ ਤੇ ਉਹਨੂੰ ਉਹਦਾ ਮਿਹਨਤ ਦਾ ਜਿਹੜਾ ਫਲ ਜ਼ਰੂਰ ਮਿਲਦਾ। ਸੋ ਇਹੋ ਮੈਂ ਕੀਤਾ ਜੀ ਜਾ ਕੇ ਉੱਥੇ, ਅਹ ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਮੈਂ ਗਿਆ ਉੱਥੇ ਅਹ ਤੇ ਜਾ ਕੇ ਆਪਣੀ ਜਿਹੜੀ ਪਹਿਲਾਂ ਸਟੱਡੀ ਕੰਪਲੀਟ ਕੀਤੀ। ਸਟੱਡੀ ਦੇ ਨਾਲ ਨਾਲ ਹੀ ਐਕਚੁਅਲੀ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਹੀ ਇੱਕ ਆਪਣੀ ਇੰਟਰਨੈਸ਼ਨਲ ਸਟੂਡੈਂਟਸ ਫੈਡਰੇਸ਼ਨ ਜਿਹੜੀ ਬਣਾ ਲਈ ਸੀ ਉੱਥੇ। ਅਹ ਉਹਦਾ ਮੋਟਿਵ ਸੀ ਕਿ ਜਿਹੜੇ ਉੱਥੇ ਨਵੇਂ ਇੰਟਰਨੈਸ਼ਨਲ ਸਟੂਡੈਂਟ ਆਉਂਦੇ, ਉਹਨਾਂ ਦੀ ਹੈਲਪ ਕੀਤੀ ਜਾਵੇ, ਉਹਨਾਂ ਨੂੰ ਏਅਰਪੋਰਟ ਤੋਂ ਪਿਕ ਕਰਨਾ, ਆਪਣੇ ਕੋਲ ਰੱਖਣਾ, ਉਹਨਾਂ ਨੂੰ ਕੰਮ ਲੱਭ ਕੇ ਦੇਣਾ। ਸੋ ਉਹਦੇ ਥਰੂ ਹੀ ਜਿਹੜੇ ਮੇਰੇ ਕਨੈਕਸ਼ਨ ਜਿਹੜੇ ਆ ਪੋਲੀਟੀਕਲ ਲੋਕਾਂ ਨਾਲ ਉੱਥੇ ਬਣੇ ਅਹ ਤੇ ਐਜ਼ ਅ ਕਹਿ ਲਓ ਕਿ ਵਾਲੰਟੀਅਰ ਫਿਰ ਮੈਂ ਪਾਰਟੀ ਦੇ ਨਾਲ ਕੰਮ ਜਿਹੜਾ ਸਟਾਰਟ ਕਰ ਦਿੱਤਾ ਜੀ ਦੋ ਹਜ਼ਾਰ ਅੱਠ ਦੇ ਵਿੱਚ। ਸੋ ਕਰਦੇ ਰਹੇ ਵਾਲੰਟੀਅਰ ਪਾਰਟੀ ਲਈ ਅੱਠ ਦਸ ਸਾਲ ਅਹ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਉੱਥੇ ਨੋਮੀਨੇਸ਼ਨ ਹੁੰਦੀ ਆ ਜੀ, ਤੁਹਾਨੂੰ ਜੇ ਪਾਰਟੀ ਦਾ ਤੁਸੀਂ ਕੈਂਡੀਡੇਟ ਬਣਨਾ, ਅਹ ਤੇ ਉਹ ਸਤਾਰਾਂ ਦੇ ਵਿੱਚ ਮੈਂ ਨੋਮੀਨੇਸ਼ਨ ਫਾਈਟ ਕੀਤੀ ਤੇ ਵਧੀਆ ਮਾਰਜਨ ਦੇ ਨਾਲ ਜਿਹੜੀ ਨੋਮੀਨੇਸ਼ਨ ਜਿੱਤ ਕੇ ਤੇ ਪਾਰਟੀ ਵੱਲੋਂ ਜਿਹੜਾ ਮੈਨੂੰ ਕੈਂਡੀਡੇਟ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਣਾਇਆ।
ਤੁਹਾਡੀ ਜਿਹੜੀ ਇੰਟਰਨੈਸ਼ਨਲ ਸਟੂਡੈਂਟ ਫੈਡਰੇਸ਼ਨ ਜਿਹੜੀ ਆ, ਉਹ ਅਜੇ ਕੰਮ ਕਰ ਰਹੀ ਪੂਰੀ?
ਅਹ ਨਹੀਂ ਜੀ, ਉਹ ਮੈਂ ਐਕਚੁਅਲੀ ਜਦੋਂ ਤੁਹਾਨੂੰ ਪਤਾ ਕਿ ਜਦੋਂ ਆਪ ਇੰਟਰਨੈਸ਼ਨਲ ਸਟੂਡੈਂਟ ਕੋਈ ਗਿਆ ਹੋਵੇ, ਓਨੇ ਕੁ ਤੁਹਾਡੇ ਕੋਲ ਸੋਰਸਿਸ ਹੁੰਦੇ ਆ। ਅਹ ਉਦੋਂ ਉਹ ਟਾਈਮ ਇਦਾਂ ਦਾ ਸੀ, ਅਸੀਂ ਪੰਜ ਛੇ ਸੌ ਡਾਲਰ ਮਹੀਨੇ ਦਾ ਬਣਾਉਂਦੇ ਸੀ ਤੇ ਉਹਦੇ ਵਿੱਚੋਂ ਹੈਲਪ ਕਰਨੀ ਚੱਲਦੀ ਰਹੀ ਕਾਫੀ ਚਾਰ ਪੰਜ ਸਾਲ, ਜਿੰਨੇ ਦੇਰ ਤੱਕ ਸਾਰਾ ਸਾਡਾ ਸਰਕਲ ਫਰੈਂਡ ਇਕੱਠੇ ਰਹੇ। ਅਹ ਤੇ ਬਾਅਦ ਚੋਂ ਅਸੀਂ ਦੋ ਹਜ਼ਾਰ ਕਹਿ ਲਓ ਕਿ ਉਹ ਮੈਨੂੰ ਲੱਗਦਾ ਬਾਰਾਂ ਤੇਰਾਂ ਦੇ ਵਿੱਚ ਜਿਹੜੀ ਹੈ ਜੀ ਬੰਦ ਕਰ ਦਿੱਤੀ ਸੀ।
ਹਾਂ, ਪਰ ਸੰਧੂ ਸਾਹਿਬ, ਵੇਖਣ ਵਾਲੀ ਗੱਲ ਹੈਗੀ ਆ ਕਿ ਅੱਜ ਬਹੁਤ ਜ਼ਿਆਦਾ ਜ਼ਰੂਰਤ ਆ ਉਸ ਫੈਡਰੇਸ਼ਨ ਦੀ, ਕਿਉਂਕਿ ਇੱਕ ਸਮਾਂ ਉਹ ਸੀ ਜਦੋਂ ਸਟੂਡੈਂਟ ਜਾਂਦੇ ਸੀ ਬਹੁਤ ਅਹ, ਹੁਣ ਨਾਲੋਂ ਘੱਟ ਜਾਂਦੇ ਸੀ, ਪਰ ਉਹਨਾਂ ਨੂੰ ਪੀਆਰ ਲੈਣੀ ਸੌਖੀ ਸੀ।
ਹਾਂਜੀ। ਹਾਂਜੀ।
ਹੁਣ ਬਹੁਤ ਜ਼ਿਆਦੀਆਂ ਮੁਸ਼ਕਲਾਂ ਵਾ। ਜਿਨ੍ਹਾਂ ਦੇ ਲੋਕਾਂ ਦੇ ਬੱਚੇ ਗਏ ਆ, ਉਹਨਾਂ ਨੂੰ ਪੁੱਛ ਕੇ ਵੇਖੋ, ਉਹਨਾਂ ਨੂੰ ਦਿਨ ਰਾਤ ਇਹੋ ਅਹ, ਮਨ ਵਿੱਚ ਗੱਲ ਆ ਕਿ ਸਾਡਾ ਬੱਚਾ ਕਿਸੇ ਨਾ ਕਿਸੇ ਤਰੀਕੇ ਨਾਲ ਉੱਥੇ ਪੱਕਾ ਹੋ ਜਾਏ।
ਹਾਂਜੀ। ਹੂੰ
ਇੱਥੋਂ ਤੱਕ ਹੈ ਕਿ ਪੱਕੇ ਹੋਣ ਦੀ ਗੱਲ ਤੇ ਬਹੁਤ ਦੂਰ ਦੀ ਹੈ, ਕਈਆਂ ਦੇ ਬੱਚਿਆਂ ਨੂੰ ਉੱਥੇ ਕੰਮ ਨਹੀਂ ਮਿਲ ਰਿਹਾ।
ਬਿਲਕੁਲ।
ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ ਵਾ। ਤੇ ਉਹਨਾਂ ਮੁਸ਼ਕਲਾਂ ਵਾਸਤੇ, ਕਿਉਂਕਿ ਜਦੋਂ ਤੁਸੀਂ ਇਹ ਫੈਡਰੇਸ਼ਨ ਬਣਾਈ ਉਦੋਂ ਤੁਹਾਡੇ ਕੋਲ ਪਾਵਰ ਵੀ ਨਹੀਂ ਹੈਗੀ, ਹੁਣ ਤੁਹਾਡੇ ਕੋਲ ਪਾਵਰ ਵੀ ਆ।
ਹਾਂਜੀ। ਨਹੀਂ।
ਹੁਣ ਫਿਰ ਫੈਡਰੇਸ਼ਨ ਦਾ ਬੰਦ ਹੋਣਾ ਪੰਜਾਬੀਆਂ ਨੂੰ ਇਸ ਗੱਲ ਦੇ ਉੱਤੇ ਮਤਲਬ ਇੱਕ ਕਿੰਤੂ ਪਰੰਤੂ ਲੱਗਦਾ ਵੀ ਇਹ ਕਿਉਂ ਗੱਲ ਇਹ ਹੋਈ ਆ, ਤਾਂ ਹੁਣ ਤੇ ਜ਼ਰੂਰਤ ਆ।
ਹਾਂਜੀ। ਨਹੀਂ ਦੇਖੋ, ਤੁਹਾਡਾ ਗੱਲ ਬਿਲਕੁਲ ਸਹੀ ਆ, ਲੇਕਿਨ ਹੁਣ ਬਹੁਤ ਉੱਥੇ ਹੋਰ ਫੈਡਰੇਸ਼ਨ ਜਿਹੜੀਆਂ ਕੰਮ ਕਰ ਰਹੀਆਂ ਵਾ, ਲੇਕਿਨ ਮੈਂ ਆਪਣੇ ਪੋਲੀਟੀਕਲ ਕਹਿ ਲਓ ਪੋਜੀਸ਼ਨ ਨੂੰ ਲੈ ਕੇ as a member of provincial parliament ਲੋਕਾਂ ਦੀ ਹਮੇਸ਼ਾ ਹੈਲਪ ਕਰਦਾ, ਜਿੰਨੇ ਵੀ ਸਟੂਡੈਂਟ ਮੇਰੇ ਕੋਲ ਆਉਂਦੇ ਆ। ਆਰਗੇਨਾਈਜੇਸ਼ਨ ਦੇ ਇੱਕ ਚਲੋ ਮੋਟਿਵ ਸੀ ਉਸ ਟਾਈਮ ਤੇ, ਸਾਰੇ ਫਰੈਂਡਸ ਜਿਹੜੇ ਉਹ ਇੱਕ ਆਈਡੀਆ ਸੀ ਆਇਆ ਕਿ ਚਲੋ ਨਵੇਂ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਉਹਨਾਂ ਦੀ ਹੈਲਪ ਕੀਤੀ ਜਾਵੇ, ਲੇਕਿਨ ਉਹ ਹੈਲਪ ਤੋਂ ਕਦੀ ਵੀ ਅਸੀਂ ਪਿੱਛੇ ਨਹੀਂ ਹਟੇ। ਅਜੇ ਵੀ ਜਦੋਂ ਵੀ ਕਿਸੇ ਭੈਣ ਭਰਾ ਦੀ ਕਾਲ ਆਉਂਦੀ ਆ, ਚਾਹੇ ਇੰਡੀਆ ਤੋਂ ਆਉਂਦੀ ਆ, ਚਾਹੇ ਕੋਈ ਅਹ, ਭੈਣ ਭਰਾ ਇੰਟਰਨੈਸ਼ਨਲ ਸਟੂਡੈਂਟ ਜਿਹੜਾ ਮੇਰੇ ਦਫ਼ਤਰ ਦੇ ਵਿੱਚ ਆਉਂਦਾ, ਹਮੇਸ਼ਾ ਮੈਂ ਵੱਧ ਚੜ੍ਹ ਕੇ ਉਹਨਾਂ ਦੀ ਹੈਲਪ ਕਰਦਾ ਵਾਂ। ਤੇ ਸਮਾਂ ਅਹ, ਜਦੋਂ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਗਿਆ, ਉਦੋਂ ਵੀ ਕਾਫੀ ਟਫ ਟਾਈਮ ਟਾਈਮ ਸੀ ਜੀ। ਰਿਸੈਸ਼ਨ ਦੇ ਵਿੱਚੋਂ ਕੈਨੇਡਾ ਜਾ ਰਿਹਾ ਸੀ ਅਹ, ਤੇ ਜੌਬ ਲੱਭਣ ਦੇ ਵਿੱਚ ਬਹੁਤ ਮੁਸ਼ਕਲ ਉਦੋਂ ਵੀ ਆਉਂਦੀ ਸੀ। ਅਹ, ਕਿ ਇੱਕ ਬੌਂਡਡ ਵਰਕ ਪਰਮਿਟ ਤੁਹਾਨੂੰ ਮਿਲਦਾ ਸੀ, ਉਸ ਉਹ ਵੀ ਟਾਈਮ ਕਾਫੀ ਟਫ ਸੀ। ਅਹ, ਫਿਰ ਹੌਲੀ ਹੌਲੀ ਜਿਹੜਾ ਕਹਿ ਲਓ ਕਿ ਗਵਰਨਮੈਂਟ ਲੀਨੀਐਂਟ ਹੋਈ, ਜਿਹੜੇ ਰੂਲ ਜਿਹੜੇ ਲੀਨੀਐਂਟ ਹੋਣੇ ਸ਼ੁਰੂ ਹੋ ਗਏ, ਅਹ, ਤੇ ਇਸ ਟਾਈਮ ਜਿਹੜਾ ਫਿਰ ਕਾਫੀ ਟਫ ਟਾਈਮ ਚੱਲ ਰਿਹਾ, ਬੱਚੇ ਜਿਹੜੇ ਕਾਫੀ ਸਟਰਗਲ ਕਰ ਰਹੇ ਆ, ਜਿਹੜੇ ਇੱਥੋਂ ਭੈਣ ਭਰਾ ਜਾਂਦੇ ਆ ਬੱਚੇ। ਅਹ ਤੇ ਲੇਕਿਨ ਮੈਂ ਇਹੋ ਚੀਜ਼ ਅਪੀਲ ਕਰੂੰਗਾ ਕਿ ਟਾਈਮ ਜਿਹੜਾ ਕੋਈ ਵੀ ਜਿਹੜਾ ਮਾੜਾ ਨਹੀਂ ਰਹਿੰਦਾ, ਅਹ ਤੇ ਅਮੀ ਕੈਨੇਡਾ ਇੱਕ ਬਹੁਤ ਵਧੀਆ ਮੁਲਕ ਆ ਜਿਹੜਾ ਨੈਚੁਰਲ ਰਿਸੋਰਸਿਸ ਦਾ ਭੰਡਾਰ ਆ, ਅਹ ਤੇ ਉਮੀਦ ਕੀਤੀ ਜਾਂਦੀ ਕਿ ਬਹੁਤ ਜਲਦੀ ਜਿਹੜਾ ਕੈਨੇਡਾ ਬੈਕ ਔਨ ਟਰੈਕ ਹੋਊਗਾ ਜੀ। ਵਰਲਡ ਜਿਹੜਾ ਵਰਲਡ ਵਾਈਡ ਰਿਸੈਸ਼ਨ ਜਿਹੜਾ ਇਸ ਵੇਲੇ ਚੱਲ ਰਿਹਾ, ਇਨਫਲੇਸ਼ਨ ਚੱਲ ਰਹੀ ਆ, ਲੇਕਿਨ ਬਹੁਤ ਜਲਦੀ ਮੈਨੂੰ ਲੱਗਦਾ ਕਿ ਬੱਚੇ ਜਿਹੜੇ ਆਪਣੇ ਪੀਆਰ ਵੀ ਹੋ ਜਾਣਗੇ ਤੇ ਉਹਨਾਂ ਦਾ ਜਿਹੜਾ ਕਿ ਵਰਕ ਪਰਮਿਟ ਜਿਹੜੇ ਐਕਸਟੈਂਡ ਹੋ ਜਾਣਗੇ ਜੀ।
ਇਹ ਜਦੋਂ ਸਰਕਾਰ ਅਹ, ਕੋਈ ਪ੍ਰੋਗਰਾਮ ਚਲਾਉਂਦੀ ਆ ਉੱਥੇ ਕਿ ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੂੰ ਪੀਆਰ ਮਿਲਣੀ ਸੌਖੀ ਆ ਪੁਆਇੰਟ, ਬਾਅਦ ਚ ਜਦੋਂ ਬੱਚੇ ਤਿਆਰੀ ਕਰਦੇ ਆ ਉਹਦੇ ਚ ਤੇ ਉਹ ਲਾਸਟ ਤੇ ਆ ਕੇ ਉਹ ਚੇਂਜ ਕਰ ਦਿੰਦੇ ਆ, ਉਹਨਾਂ ਦਾ ਮਨ ਟੁੱਟ ਜਾਂਦਾ ਵਾ ਵੀ ਇਹ ਸਾਡੇ ਨਾਲ ਬੜਾ ਧੱਕਾ ਜਿਹਾ ਹੋਇਆ ਵਾ।
ਹਾਂਜੀ। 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 ਹਾਂਜੀ।
ਕੋਈ ਇਦਾਂ ਦਾ ਪੱਕਾ ਕੋਈ ਹੱਲ, ਜਿਹੜੇ ਬੱਚੇ ਜਾ ਚੁੱਕੇ ਆ ਉਹਨਾਂ ਵਾਸਤੇ ਕੋਈ ਤੁਸੀਂ ਅਹ, ਵਿਧਾਨ ਸਭਾ ਦੇ ਵਿੱਚ ਕੋਈ ਇਦਾਂ ਦੀ ਗੱਲ ਤੁਹਾਡੇ ਚੱਲੀ ਹੋਵੇ ਕੋਈ?
ਦੇਖੋ, ਕੋਈ ਵੀ ਜਿਹੜੀ ਸਟਰੀਮ ਨਵੀਂ ਖੁੱਲਦੀ ਆ ਜੀ, ਅਹ ਤੁਹਾਡੀ ਗੱਲ ਠੀਕ ਹੈ, ਕਈ ਵਾਰੀ ਜਿਹੜੀ ਡਿਮਾਂਡ ਹੁੰਦੀ ਆ, ਲੈਟਸ ਸੇ ਆਪਾਂ ਕਹਿੰਦੇ ਕਿ ਸਕਿੱਲ ਟ੍ਰੇਡ ਇੱਕ, ਜਿਹਦੇ ਵਿੱਚ ਆਪਾਂ ਪਲੰਬਿੰਗ ਕਹਿ ਲਓ, ਇਲੈਕਟ੍ਰੀਸ਼ੀਅਨ ਕਹਿ ਲਓ, ਚਾਹੇ ਕੋਈ ਵੀ ਤੁਹਾਨੂੰ ਸਕਿੱਲ ਜਿਹੜੀ ਆਉਂਦੀ ਆ, ਅਹ ਕਈ ਵਾਰ ਗਵਰਨਮੈਂਟ ਤੋਂ ਉਹਦੇ ਵਿੱਚ ਜਿਹੜੀ ਥੋੜ ਹੁੰਦੀ ਆ, ਅਹ ਉਹਦੇ ਵਿੱਚ ਉਹਨਾਂ ਨੂੰ ਵਰਕਰਸ ਚਾਹੀਦੇ ਹੁੰਦੇ, ਸੋ ਉਹ ਸਟਰੀਮ ਓਪਨ ਕਰ ਦਿੰਦੇ ਆ। ਜੇ ਉਹਨਾਂ ਨੂੰ ਲੱਗਦਾ ਉਹਦੇ ਵਿੱਚ ਜਿਹੜੇ ਸਾਡੇ ਅਹ ਜਿਹੜਾ ਕੋਟਾ ਪੂਰਾ ਹੋ ਗਿਆ, ਅਹ ਫਿਰ ਉਹ ਇੰਜੀਨੀਅਰਿੰਗ ਦੇ ਵਿੱਚ ਕਰ ਦਿੰਦੇ ਆ, ਕਈ ਵਾਰ ਟਰੱਕਿੰਗ ਦੇ ਵਿੱਚ ਕਰ ਦਿੰਦੇ। ਸੋ ਇਹ ਸਾਰਾ ਡਿਮਾਂਡ ਐਂਡ ਸਪਲਾਈ ਦਾ ਖੇਡ ਆ ਜੀ। ਅਹ ਜਿੱਥੇ ਗਵਰਨਮੈਂਟ ਨੂੰ ਲੱਗਦਾ ਕਿ ਡਿਮਾਂਡ ਜ਼ਿਆਦੀ ਆ, ਜਿੱਥੇ ਸ਼ਾਰਟੇਜ ਵਰਕਰਸ ਦੀ ਜ਼ਿਆਦੀ ਆ, ਅਹ ਉਹਦੇ ਵਿੱਚ ਜਿਹੜੀ ਹਮੇਸ਼ਾ ਹੀ ਉਹ ਫੀਲਡਸ ਓਪਨ ਕੀਤੀਆਂ ਜਾਂਦੀਆਂ। ਲੇਕਿਨ ਕੋਈ ਵੀ ਜਿਹੜੀ ਸਟਰੀਮ ਆ, ਬੰਦ ਨਹੀਂ ਹੁੰਦੀ। ਅਹ ਕਈ ਵਾਰ ਹੋ ਸਕਦਾ ਕਿ ਉਹ ਸਟਰੀਮ ਜਿਹੜੀ ਇਸ ਵੇਲੇ ਦੀ ਡਿਮਾਂਡ ਨਹੀਂ ਹੈਗੀ, ਉਹਨੂੰ ਥੋੜੀ ਦੇਰ ਲਈ ਪੌਜ਼ ਕੀਤਾ ਜਾਵੇ, ਲੇਕਿਨ ਫਿਰ ਉਹ ਛੇ ਮਹੀਨੇ ਬਾਅਦ, ਸਾਲ ਬਾਅਦ ਜਿਹੜੀ ਦੁਬਾਰਾ ਓਪਨ ਕਰ ਦਿੱਤੀ ਜਾਂਦੀ ਹੈ।
ਜਿਹੜੇ ਬੱਚੇ ਅਹ, ਜਾਣਾ ਚਾਹੁੰਦੇ ਆ ਹੁਣ, ਉਹਨਾਂ ਵਾਸਤੇ ਕਿੱਦਾਂ ਤੁਸੀਂ ਮਤਲਬ ਕੀ ਕੈਨੇਡਾ ਜਾਣਾ ਹੁਣ ਠੀਕ ਆ?
ਹਾਂਜੀ। ਦੇਖੋ, ਕੈਨੇਡਾ ਜਿੱਦਾਂ ਮੈਂ ਕਿਹਾ ਜੀ, ਇੱਕ ਵਧੀਆ ਮੁਲਕ ਆ, ਲੈਂਡ ਆਫ ਓਪਰਚੁਨਿਟੀਜ਼ ਆ। ਮਿਹਨਤ ਜੇ ਤੁਸੀਂ ਕਰੋਗੇ, ਕੁਝ ਵੀ ਅਚੀਵ ਕਰ ਸਕਦੇ ਆ। ਮੇਰੇ ਵਰਗਾ ਇਨਸਾਨ, ਜਿੱਦਾਂ ਮੈਂ ਕਿਹਾ, ਇੰਟਰਨੈਸ਼ਨਲ ਸਟੂਡੈਂਟ ਜਾ ਕੇ, ਅਹ ਜਦੋਂ ਮੈਂ ਕੈਨੇਡਾ ਗਿਆ ਸੀ, ਮੈਨੂੰ ਇੱਕ ਦੋ ਪਰਿਵਾਰ ਤੋਂ ਇਲਾਵਾ ਕੋਈ ਜਾਣਦਾ ਨਹੀਂ ਸੀ। ਅਹ ਤੇ ਇਹ ਕੈਨੇਡਾ ਦੇ ਮੁਲਕ ਮੁਲਕ ਦੀ ਜਿਹੜੀ ਖਾਸੀਅਤ ਆ ਕਿ ਕੋਈ ਵੀ ਜਿਹੜਾ, ਡਸਨਟ ਮੈਟਰ ਕੀ ਤੁਹਾਡੀ ਬੈਕਗ੍ਰਾਉਂਡ ਆ, ਕੀ ਤੁਹਾਡਾ ਰਿਲੀਜਨ ਆ, ਕਿੱਥੋਂ ਤੁਸੀਂ ਆਏ ਆ, ਜੇ ਤੁਸੀਂ ਮਿਹਨਤ ਕਰਦੇ ਆ ਤਾਂ ਤੁਸੀਂ ਕੁਝ ਵੀ ਅਚੀਵ ਕਰ ਸਕਦੇ ਆ। ਸੋ ਮੇਰੇ ਬੱਚਿਆਂ ਨੂੰ ਇਹੋ ਅਪੀਲ ਹੁੰਦੀ ਆ, ਅਹ ਜੇ ਤੁਸੀਂ ਉੱਥੇ ਜਾਣਾ ਐਜ਼ ਅ ਸਟੂਡੈਂਟ, ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਕੋਈ ਨਾ ਕੋਈ ਸਕਿੱਲ ਅਕਵਾਇਰ ਕਰੋ। ਸਕਿੱਲ ਅਕਵਾਇਰ ਕਰ ਲਓ, ਚਾਹੇ ਤੁਸੀਂ ਪਲੰਬਿੰਗ ਦਾ ਕੰਮ ਸਿੱਖ ਲਓ, ਚਾਹੇ ਇਲੈਕਟ੍ਰੀਸ਼ੀਅਨ ਦਾ ਸਿੱਖ ਲਓ, ਚਾਹੇ ਬਾਰਬਰ ਦਾ ਸਿੱਖ ਲਓ, ਚਾਹੇ ਸਲੂਨ ਦਾ ਕੰਮ ਸਿੱਖ ਲਓ। ਅਹ ਕੋਈ ਵੀ ਜਿਹੜੀ ਤੁਹਾਡੇ ਕੋਲ ਸਕਿੱਲ ਹੈਗੀ ਹੈ ਨਾ ਜੀ, ਤੁਹਾਨੂੰ ਫਿਰ ਕੰਮ ਲੱਭਣ ਦੇ ਵਿੱਚ ਕੋਈ ਉੱਥੇ ਘਾਟ ਨਹੀਂ ਹੈਗੀ। ਸਕਿੱਲ ਦੀ ਜਿਹੜੀ ਉੱਥੇ ਬਹੁਤ ਜ਼ਿਆਦਾ ਵੈਲਿਊ ਆ। ਜਦੋਂ ਤੁਹਾਡੀ ਸਟੱਡੀ ਕੰਪਲੀਟ ਹੋ ਜਾਂਦੀ ਹੈ, ਫਿਰ ਤੁਸੀਂ ਡੈਫੀਨਿਟਲੀ ਆਪਣੀ ਜਿਹੜੀ ਫੀਲਡ ਦੇ ਵਿੱਚ ਕੰਮ ਕਰ ਸਕਦੇ ਆ। ਲੇਕਿਨ ਜਿੰਨੀ ਦੇਰ ਤੱਕ ਤੁਸੀਂ ਸਟੂਡੈਂਟ ਹੈਗੇ ਆ, ਜੇ ਤੁਹਾਡੇ ਕੋਲ ਕੋਈ ਸਕਿੱਲ ਹੈਗੀ ਹੈ, ਤਾਂ ਤੁਹਾਨੂੰ ਕੰਮ ਲੱਭਣਾ ਜਿਹੜਾ ਬਹੁਤ ਮੁਸ਼ਕਿਲ ਨਹੀਂ ਹੁੰਦਾ ਕੋਈ। ਅਹ ਸੋ ਇਹੋ ਅਪੀਲ ਕਰੂੰਗਾ, ਕੁਛ ਨਾ ਕੁਛ ਜ਼ਰੂਰ ਸਿੱਖ ਕੇ ਜਾਓ। ਅਹ ਕਈ ਵਾਰੀ ਬੱਚੇ ਆਪਣੇ, ਕਿਉਂਕਿ ਇੱਕ ਪਿਕਚਰ ਇਦਾਂ ਦੀ ਬਣੀ ਹੁੰਦੀ ਹੈ ਕਿ ਉੱਥੇ ਜਾ ਕੇ ਪਤਾ ਨਹੀਂ ਜਾਂਦੇ ਸ਼ਾਇਦ ਮੈਂ ਕੋਈ ਕੰਮ ਲੱਭ ਜੂਗਾ, ਡਾਲਰ ਜਿਹੜੇ ਦਰਖਤਾਂ ਨੂੰ ਲੱਗੇ ਤੋੜ ਲਾਂਗੇ, ਲੇਕਿਨ ਉਹ ਚੀਜ਼ਾਂ ਉੱਥੇ ਲਾਈਫ ਜਿਹੜੀ ਬਹੁਤ ਡਿਫਿਕਲਟ ਆ। ਅਹ ਸੋ ਸਾਰਿਆਂ ਨੂੰ ਅਪੀਲ ਆ ਕਿ ਤੁਸੀਂ ਕੁਛ ਨਾ ਕੁਛ ਕੋਈ ਸਕਿੱਲ ਅਕਵਾਇਰ ਕਰਕੇ ਅਹ ਜਿਹੜਾ ਉੱਥੇ ਜਾਓ, ਤਾਂ ਕਿ ਜਿਹੜਾ ਤੁਹਾਨੂੰ ਤੁਹਾਡੀ ਲਾਈਫ ਜਿਹੜੀ ਸੌਖੀ ਹੋਵੇ, ਤੁਹਾਨੂੰ ਕੰਮ ਲੱਭਣ 'ਚ ਜਿਹੜੀ ਕੋਈ ਅਹ, ਔਖ ਨਾ ਆਵੇ।
ਪਰ ਸੰਧੂ ਸਾਹਿਬ, ਕਈਆਂ ਦੇ ਇਹਦੇ ਵਰਕ ਪਰਮਿਟ ਜਿਹੜੇ ਆ ਉਹ ਖਤਮ ਹੋ ਗਏ ਆ।
ਹਾਂਜੀ।
ਉਹਨਾਂ ਨੂੰ ਹੁਣ ਲੱਗਦਾ ਕਿ ਜਿੱਦਾਂ ਵਾਪਸੀ ਉਹਨਾਂ ਦੀ ਹੋ ਜਾਣੀ ਆ, ਉਹਨਾਂ ਦਾ ਕੀ ਹੋਏਗਾ?
ਆ ਦੇਖੋ, ਕਾਫੀ ਜਿਹੜੇ ਬੱਚੇ ਆ ਮਿਲਦੇ ਸਾਨੂੰ ਆ ਕੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਇਆ। ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਉਹਨਾਂ ਦੇ ਜਿਹੜੇ ਵਰਕ ਪਰਮਿਟ ਐਕਸਟੈਂਡ ਕੀਤੇ ਜਾਣ। ਅਹ ਕਿ ਦੇਖੋ, ਇਹ ਫੈਡਰਲ ਗਵਰਨਮੈਂਟ ਦਾ ਜ਼ਿਆਦਾ ਜਿਹੜੀ ਇਮੀਗ੍ਰੇਸ਼ਨ ਜਿਹੜੀ ਆ, ਫੈਡਰਲ ਗਵਰਨਮੈਂਟ ਜਿਹੜੀ ਆਪਣੀ ਸੈਂਟਰ ਗਵਰਨਮੈਂਟ ਹੁੰਦੀ ਉਹਦੇ ਅਧੀਨ ਆਉਂਦੀ ਆ। ਮੈਂ ਸਟੇਟ ਦਾ ਨੁਮਾਇੰਦਾ, ਅਹ ਲੇਕਿਨ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਬੱਚੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਏ ਆ, ਅਹ ਉਹਨਾਂ ਦੇ ਜਿਹੜੇ ਵਰਕ ਪਰਮਿਟ ਐਕਸਟੈਂਡ ਕੀਤੇ ਜਾਣ। ਤੇ ਕੈਨੇਡਾ ਨੂੰ ਲੋੜ ਵੀ ਹੈਗੀ ਆ ਜੀ। ਜੇ ਆਪਾਂ ਗੱਲ ਕਰੀਏ, ਕੈਨੇਡਾ ਜਿਹੜਾ ਇੱਕ ਕੰਟਰੀ ਆ ਬਿਲਟ ਬਾਈ ਇਮੀਗ੍ਰੈਂਟਸ, ਤੇ ਸਟੂਡੈਂਟਸ ਜਿਹੜੇ ਆਪਣੇ ਭੈਣ ਭਰਾ ਹੈਗੇ, ਉਹਨਾਂ ਦੀ ਬਹੁਤ ਵੱਡੀ ਉੱਥੋਂ ਦੇ ਇਕਨੋਮੀ ਦੇ ਵਿੱਚ ਕੰਟਰੀਬਿਊਸ਼ਨ ਆ, ਉੱਥੋਂ ਦੇ ਕਲਚਰ ਦੇ ਵਿੱਚ, ਅਹ ਉੱਥੋਂ ਦੀ ਸੋਸ਼ਲ ਫੈਬਰਿਕ ਦੇ ਵਿੱਚ। ਸੋ ਇਹਦੀ ਲੋੜ ਬਿਲਕੁਲ ਹੈਗੀ ਆ। ਕਈ ਵਾਰੀ ਜਿੱਦਾਂ ਮੈਂ ਗੱਲ ਕੀਤੀ ਕਿ ਸਮਾਂ ਆਉਂਦਾ ਵਾ, ਗਵਰਨਮੈਂਟਸ ਵੀ ਇਸ ਵੇਲੇ ਵਰਲਡ ਵਾਈਡ ਜਿਹੜੀ ਐਂਟੀ ਇਮੀਗ੍ਰੇਸ਼ਨ ਵੇਵ ਚੱਲ ਰਹੀ ਹੈ ਇੱਕ, ਅਹ ਸੋ ਕਈ ਵਾਰੀ ਇਦਾਂ ਦਾ ਸਮਾਂ ਹੁੰਦਾ ਕਿ ਸਰਕਾਰਾਂ ਜਿਹੜੀਆਂ ਕੋਈ ਨਾ ਕੋਈ ਪ੍ਰੋਗਰਾਮ ਪੌਜ਼ ਕਰ ਦਿੰਦੀਆਂ, ਅਹ ਲੇਕਿਨ ਬਹੁਤ ਜਲਦੀ ਹੀ ਮੈਨੂੰ ਲੱਗਦਾ ਕਿ ਦੁਬਾਰਾ ਅਹ ਜਿਹੜੇ ਪ੍ਰੋਗਰਾਮ ਦੁਬਾਰਾ ਓਪਨ ਕੀਤੇ ਜਾਣਗੇ ਉਹ, ਤੇ ਉਮੀਦ ਕਰਦੇ ਹਾਂ ਕਿ ਬੱਚਿਆਂ ਦੇ ਜਿਹੜੇ ਵਰਕ ਪਰਮਿਟ ਐਕਸਟੈਂਡ ਕੀਤੇ ਜਾਣਗੇ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਸਰ।
Thank you ਜੀ।
ਦੀ ਆਮਦ ਜਿਹੜੀ ਆ, ਉਹਨੂੰ ਤੁਸੀਂ ਅਹ, ਕੋਈ ਸਿਆਸੀ ਤੌਰ ਤੇ ਆ ਕਿ ਜਾਂ ਪਰਿਵਾਰਕ ਤੌਰ ਤੇ ਆ?
ਇਹ ਜਿਹੜੀ ਇਹਨਾਂ ਦੀ ਇੱਥੇ ਆਮਦ ਆ, ਪਹਿਲਾਂ ਤੇ ਮੈਂ ਇਹਨਾਂ ਨੂੰ ਸ਼ਾਹਬਾਦ ਵਿਖੇ ਆਇਆ, ਬਹੁਤ ਬਹੁਤ ਜੀ ਆਇਆਂ ਆਖਦਾ। ਜਿਹੜੀ ਆਮਦ ਹੈ, ਇਹ ਪਰਿਵਾਰਕ ਤੌਰ ਤੇ ਆ, ਸੱਜਣਤਾ ਤੌਰ ਤੇ ਆ, ਸਿਆਸੀ ਤੌਰ ਤੇ ਨਹੀਂ।
ਤੁਸੀਂ ਕਿੱਦਾਂ ਦੇਖਦੇ ਹੋ ਕਿ ਜਿਹੜੀ ਇੱਕ ਅ, ਕੈਨੇਡਾ ਦੀ ਸਿਆਸਤ, ਇੱਕ ਜਿਹੜੀ ਪੰਜਾਬ ਦੀ ਅ, ਸਿਆਸਤ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਕੈਨੇਡਾ ਦੀ ਸਿਆਸਤ ਬਾਰੇ ਤੇ ਭਾਈ ਸਾਹਿਬ ਵੀ ਤੁਹਾਨੂੰ ਜ਼ਿਆਦਾ ਦੱਸ ਸਕਦੇ ਆ।
ਜੀ।
ਮੈਂ ਤਾਂ ਤੁਹਾਨੂੰ ਆਪਣੇ ਪੰਜਾਬ ਦੀ ਸਿਆਸਤ ਬਾਰੇ ਦੱਸ ਸਕਦਾ ਕਿ ਪੰਜਾਬ ਦੀ ਸਿਆਸਤ ਜਿਹੜੀ ਉਹ ਬੜੀ ਗੰਦੀ ਹੋ ਚੁੱਕੀ। ਲੋਕ ਲੋਕਾਂ ਨੂੰ ਉਲਝਾਇਆ ਜਾਂਦਾ ਵਾ, ਉਹਨਾਂ ਦੇ ਮਸਲੇ ਹੱਲ ਨਹੀਂ ਕਰਾਏ ਜਾਂਦੇ। ਪਰ ਜੋ ਮੈਂ ਸੁਣਿਆ ਵਾ ਕਿ ਫੋਰਨ ਕੰਟਰੀਜ਼ ਵਿੱਚ ਮਸਲੇ ਜਿਹੜੇ ਉਹ ਸੁਲਝਾਏ ਜਾਂਦੇ ਆ, ਉਲਝਾਏ ਨਹੀਂ ਜਾਂਦੇ। ਇੱਥੇ ਉਲਟਾ ਚੱਲਦਾ ਪਿਆ ਕੰਮ।
ਨੌਜਵਾਨ ਚਿਹਰਾ ਜਾਂ ਮੈਂ ਖੁਦ ਇੱਕ ਨੌਜਵਾਨ ਔਰ ਮੈਂ ਇਹ ਮਹਿਸੂਸ ਕਰਦਾ ਕਿ ਮੈਂ ਜੇ ਆਪਣੇ ਕੌਂਸਲ ਦੀ ਗੱਲ ਕਰਾਂ, ਜਿੱਥੋਂ ਮੈਂ ਪ੍ਰੈਜ਼ੀਡੈਂਟ ਹਾਂ, ਔਰ ਮੈਂ ਦੇਖਦਾ ਕਿ ਇੱਕ ਕੌਂਸਲ ਜਾਂ ਇੱਕ ਸ਼ਹਿਰ ਦੀ ਗੱਲ ਕਰਨਾ ਤਾਂ ਬਹੁਤ ਸਾਰੇ ਲੋਕ ਜਿਹੜੇ ਨੌਜਵਾਨ ਮੇਰੇ ਨਾਲ ਜੁੜੇ ਆ, ਉਹਨਾਂ ਨੂੰ ਇਹ ਦੇਖ ਕੇ ਅੱਗੇ ਵਧਣ ਨੂੰ ਜਾਂ ਅੱਗੇ ਇਹਨਾਂ ਚੀਜ਼ਾਂ 'ਚ ਦਖਲਅੰਦਾਜ਼ੀ ਕਰਨਾ ਜਾਂ ਇਹਨਾਂ ਚੀਜ਼ਾਂ ਨੂੰ, ਜਿਵੇਂ ਸੰਧੂ ਸਾਹਿਬ ਨੇ ਗੱਲ ਕੀਤੀ ਕਿ ਸਿਆਸਤ ਸੇਮ ਹੁੰਦੀ ਹੈ, ਸਿਆਸਤਦਾਨਾਂ 'ਚ ਫਰਕ ਹੁੰਦਾ ਤੇ ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਇਵੇਂ ਹੀ ਦੇਖ ਕੇ ਅਗਰ ਸ਼ਹਿਰ 'ਚ ਫਰਕ ਪੈ ਸਕਦਾ ਤੇ ਇਹਨਾਂ ਦਾ ਕੈਨੇਡਾ ਤੋਂ ਇੱਥੇ ਆਉਣਾ ਸਾਡੇ ਨੌਜਵਾਨੀ ਵਾਸਤੇ ਔਰ ਖਾਸ ਕਰਕੇ ਨੌਜਵਾਨਾਂ ਨੂੰ ਇਸ ਦੇਖ ਕੇ ਕੈਨੇਡਾ 'ਚ ਜਾ ਕੇ ਜਿਹੜੇ ਸੈਟਲ ਨੇ, ਇਹਨਾਂ ਵਰਗੇ ਬਣਨਾ, ਕਿਉਂਕਿ ਇਵੇਂ ਦਾ ਇੱਕ ਸੁਪਨਾ, ਹਰ ਬੰਦਾ ਇੱਕ ਆਸ ਤੇ ਸੁਪਨੇ ਤੇ ਚੱਲਦਾ ਔਰ ਮੈਂ ਸਮਝਦਾ ਅਜਿਹਾ ਸੁਪਨਾ ਲੈਣਾ ਔਰ ਇਹਨਾਂ ਤੋਂ ਇਨਸਪੀਰੇਸ਼ਨ ਲੈਣ ਨਾਲ ਸਾਰੇ ਹੀ ਮੈਂ ਸਮਝਦਾ ਕਿ ਸਾਡੇ ਨੌਜਵਾਨ ਜਿਹੜੇ ਨੇ, ਉਹਨਾਂ ਦੇ ਉੱਤੇ ਇੱਕ ਬੜਾ ਚੰਗਾ ਪ੍ਰਭਾਵ ਪਊਗਾ। ਔਰ ਜਿੱਥੇ ਇਹਨਾਂ ਦਾ ਸਵਾਗਤ ਆ, ਉੱਥੇ ਇੱਕ ਖੁਸ਼ੀ ਆ। ਪ੍ਰਵਾਸ ਸ਼ਾਹਬਾਦ ਸਾਹਿਬ ਬੈਠੇ ਨੇ, ਇਹਨਾਂ ਦੇ ਬੁਲਾਵੇ ਤੇ ਅਸੀਂ ਸਾਰੇ ਇੱਥੇ ਪਹੁੰਚੇ ਨੇ। ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿੱਥੇ ਇਹਨਾਂ ਨੂੰ ਜੀ ਆਇਆਂ ਆਖਦਾ। ਮੈਂ ਸਮਝਦਾ ਕਿ ਸ- ਬਹੁਤ ਨੌਜਵਾਨੀ ਨੂੰ ਇਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਜਿਹੜਾ ਉਹ ਮਿਲੂਗਾ ਔਰ ਖਾਸ ਕਰਕੇ ਨੌਜਵਾਨ ਸਿੱਖਣਗੇ ਵੀ, ਖਾਸ ਕਰਕੇ ਪੰਜਾਬ ਦੇ ਜਿਹੜੇ ਨੌਜਵਾਨ, ਜਿਵੇਂ ਇਹਨਾਂ ਦੀ ਗੱਲ ਕਰ ਲਾਂ, ਕੈਨੇਡਾ ਜਾ ਕੇ ਸੈਟਲ ਹੋ ਕੇ, ਵੈਲ ਸੈਟਲ ਹੋ ਕੇ ਇੱਥੇ ਇਲੈਕਸ਼ਨ ਲੜ ਕੇ ਇੱਕ ਐਮਐਲਏ ਬਣੇ ਨੇ। ਔਰ ਮੈਂ ਸਮਝਦਾ ਕਿ ਇਹ ਪੰਜਾਬ ਦੇ ਨੌਜਵਾਨਾਂ 'ਚ ਜਜ਼ਬਾ ਬਹੁਤ ਆ, ਉਹਨਾਂ ਨੂੰ ਤਰਾਸ਼ਣ ਦੀ ਲੋੜ ਆ ਔਰ ਮੈਂ ਸਮਝਦਾ ਕਿ ਇਵੇਂ ਹੀ ਸਾਡੀ ਨੌਜਵਾਨੀ ਨੂੰ ਪੰਜਾਬ ਦੀ ਸਿਆਸਤ 'ਚ ਅੱਗੇ ਆਉਣਾ ਚਾਹੀਦਾ, ਜਿਵੇਂ ਕੈਨੇਡਾ ਦੀ ਚ ਆਏ ਨੇ, ਔਰ ਇਹ ਵੀ ਬੜੀ ਖੁਸ਼ੀ ਵਾਲੀ ਗੱਲ ਹੈ ਜੀ।